ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗਾਂ ਸੇਲ ਲਈ ਲੈ ਕੇ ਆਏ ਜੀ, ਤੇ ਜਿਸ ਪਿੰਡ 'ਚੋਂ ਬਈ ਵੀਡੀਓ ਬਣਾ ਰਹੇ ਹਾਂ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਈ ਭਦੌੜ ਰਹਿ ਜਾਂਦਾ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲੋ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਇਕੱਤੀ।
ਠੀਕ ਹੈ ਜੀ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਪਹਿਲਾ ਸੂਆ ਸੂੰਦੀ ਹੈ ਜੀ।
ਪਹਿਲਾ ਸੂਆ।
ਹਾਂਜੀ, ਲੈ ਜੂ ਜੀ ਹਜੇ ਸੱਤ ਕੁ ਦਿਨ ਲੈ ਜੂ।
ਕਿੰਨੇ ਦਿਨ ਲੈਂਦੀ ਹੈ? ਸੱਤ ਕੁ ਦਿਨ। ਕੀ ਰਿਕਾਰਡ ਆ ਦੁੱਧ ਦਾ ਜੀ ਮਾਂ ਦਾ?
ਹਾਂ, ਦੁੱਧ ਇਹਦੀ ਮਾਂ ਦਾ ਵਧੀਆ ਸੀਗਾ ਰਿਕਾਰਡ ਸਤਾਰਾਂ ਅਠਾਰਾਂ ਕਿਲੋ ਦਾ।
ਠੀਕ ਆ ਬਾਈ।
ਹੂੰ ਦੇ ਦੂ ਇਹ ਚੌਦਾਂ ਕਿਲੋ ਦੁੱਧ ਦੇ ਦੂ।
ਇਹ ਕਿੰਨਾ ਕੁ ਦੇ ਦੂ ਐਸਟੀਮੇਟ? ਹੂੰ ਠੀਕ ਆ।
ਪਹਿਲਣ ਬੈੜ ਆ, ਬਾਕੀ ਠੰਡੀ ਸੀਲ ਆ।
ਠੰਡੀ ਸੀਲ ਆ।
ਹਾਂ ਲੈ ਲੈ ਠੰਡੀ ਸੀਲ ਆ, ਲੈ ਥਣ ਵਧੀਆ ਪੂਰਾ ਮੁੱਠੀ।
ਠੀਕ ਆ ਬਾਈ। ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਠੰਡੀ ਸੀਲ ਆ, ਥਣ ਥੁਣ ਬਹੁਤ ਚੰਗਾ, ਮੁੱਠੀ ਮੁੱਠੀ ਵਾਲਾ ਥਣ ਤਿਆਰ ਕਰਦੀ ਆਉਂਦੀ ਹੈ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ ਆ ਬਾਈ।
ਹਾਂ ਲੈ ਲੈ
ਤੇ ਆਰਡਰ ਜਿਹੜਾ ਬਹੁਤ ਸੋਹਣਾ ਤਿਆਰ ਕਰੂ, ਕੱਚੀ ਜ਼ਰੂਰ ਆ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ।
ਹਾਂ ਹਜੇ ਲੈ ਜੂ ਪੰਜ ਸੱਤ ਦਿਨ।
ਠੀਕ ਆ ਬਾਈ, ਖੋਲ ਲੈ ਬਾਈ, ਤੋਰ ਕੇ ਦਿਖਾ ਦੇ।
ਹੂੰ
ਰੰਗ ਰੂਪ ਚੰਗਾ, ਚਾਰੂ ਚੂਰੂ ਆ, ਚੰਗੀ ਆ, ਗਰਮੀ ਨਹੀਂ ਮੰਨਦੀ, ਫੈਂਟ ਆ ਜਿਹੜੀ ਚੰਗੀ ਆਊਗੀ।
ਬਾਕੀ ਗਰਮੀ ਗੁਰਮੀ ਨਹੀਂ ਮੰਨਦੀ, ਗਰਮੀ ਨਹੀਂ ਮੰਨਦੀ। ਬਾਕੀ ਥਣ ਥੁਣ ਵਧੀਆ ਲੱਗਿਆ।
ਠੀਕ ਆ ਬਾਈ।
ਹਾਂ
ਤੇ ਮੁੱਲ ਕੀ ਆ ਭਰਾ ਇਹਦਾ?
ਮੁੱਲ ਵਾਸਤੇ ਤਾਂ ਚਾਲੀ ਹਜ਼ਾਰ ਰੁਪਏ ਮਾਨਤਾਨ ਕਰਦਾ।
ਮਾਨਤਾਨ ਹੋ ਜੂ? ਚਾਲੀ ਹਜ਼ਾਰ ਰੁਪਈਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਹੂੰ ਤੋਕੜਾਂ ਦਾ ਭਾਗ ਆ, ਮਗਰ ਲੇਵਾ ਦੇਖ ਮਗਰੋਂ ਜਾ ਕੇ
ਹਾਂ, ਮੁੱਲ ਜਾਇਜ਼ ਆ, ਤੋਕਣ ਵਾਲਾ ਭਾਅ। ਥੋੜੀ ਲੰਮੀ ਤੋਰ ਦੇ ਬਈ, ਲੇਵਾ ਥਾਂ ਨੇ, ਲੇਵਾ ਕਮਾਲ ਦਾ, ਸੋਹਣਾ ਲੇਵਾ ਕਰਮ ਵਾਲੀ ਤਿਆਰ ਕਰ ਦਿੰਦੀ ਆ।
ਲੈ ਲੈ।
ਕੱਚੀ ਕੱਚੀ ਇਹੋ ਜਿਹੇ ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਦੀ ਕੁਆਲਿਟੀ ਇਹਨੇ ਹੋਰੇ ਵਧੀਆ ਤਿਆਰ ਕਰ ਲੈਣੀ। ਮੁੱਲ ਚਾਲੀ ਹਜ਼ਾਰ ਰੁਪਈਆ, ਮਾਨਤਾਨ ਜ਼ਰੂਰ ਹੋ ਜਾਊਗਾ। ਕਿਸੇ ਵੀਰ ਨੂੰ ਬਾਈ ਬਰਡ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।